ਹਾਂਜੀ ਦੋਸਤੋ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਸ਼ਹੂਰ ਪੰਜਾਬੀ ਕਮੇਡੀਅਨ ਜਸਵਿੰਦਰ ਸਿੰਘ ਭੱਲਾ ਜੀ ਦਾ ਦੇਹਾਂਤ ਹੋ ਚੁੱਕਿਆ ਹੈ। ਲੰਮੇ ਸਮੇਂ ਤੋਂ ਜਸਵਿੰਦਰ ਭੱਲਾ ਜੀ ਬਿਮਾਰ ਚੱਲ ਰਹੇ ਸਨ ਤੇ ਉਹ ਮੋਹਾਲੀ ਦੇ ਹਸਪੀਟਲ ਵਿੱਚ ਐਡਮਿਟ ਸੀ, ਜਿੱਥੇ ਉਹਨਾਂ ਨੇ ਆਖਰੀ ਸਾਹ ਲਈ। ਤੋ ਜੋ ਤੁਸੀਂ ਤਸਵੀਰ ਜਸਵਿੰਦਰ ਭੱਲਾ ਜੀ ਦੀ ਵੇਖ ਰਹੇ ਹੋ, ਇੱਕ ਵਾਰ ਵਿਸ਼ਵਾਸ ਕਰਨਾ ਤਾਂ ਬਹੁਤ ਔਖਾ ਹੋ ਰਿਹਾ ਹੈ ਕਿ ਇਹ ਤਸਵੀਰ ਜਸਵਿੰਦਰ ਭੱਲਾ ਸਾਹਿਬ ਦੀ ਆ। ਬਹੁਤ ਹੀ ਦੁੱਖ ਦੀ ਘੜੀ ਆ, ਪਰਿਵਾਰ ਲਈ ਯਕੀਨ ਕਰਨਾ ਮੁਸ਼ਕਲ ਹੋ ਗਿਆ ਹੈ। ਸੋ ਇਸ ਤਰ੍ਹਾਂ ਬੇਵਕਤ ਸਦੀਵੀ ਵਿਛੋੜਾ ਦੇ ਗਏ ਹਨ ਸਾਨੂੰ ਜਸਵਿੰਦਰ ਭੱਲਾ ਜੀ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਇਹ ਜਸਵਿੰਦਰ ਭੱਲਾ ਜੀ ਦੀ ਆਖਰੀ ਤਸਵੀਰ ਹੈ, ਜੋ ਕਿ ਹਮੇਸ਼ਾ ਸਕਰੀਨ ਉੱਤੇ ਹੱਸਦੇ ਨਜ਼ਰ ਆਉਂਦੇ ਸਨ। ਉਹਨਾਂ ਦੀ ਕੋਈ ਵੀ ਤਸਵੀਰ ਵੇਖ ਲਵੋ, ਚਿਹਰੇ ਤੇ ਮੁਸਕਾਨ ਜ਼ਰੂਰ ਹੁੰਦੀ ਸੀ, ਪਰ ਭੱਲਾ ਸਾਹਿਬ ਦੀ ਇਹ ਤਸਵੀਰ ਦੇਖ ਕੇ ਸੱਚੀ ਬਹੁਤ ਦੁੱਖ ਹੋਇਆ। ਹਾਸਿਆਂ ਦਾ ਬਾਦਸ਼ਾਹ ਅਤੇ ਇੱਕ ਨੇਕ ਇਨਸਾਨ ਕਿਵੇਂ ਅੱਜ ਸਾਰਿਆਂ ਨੂੰ ਦੁਖੀ ਕਰਕੇ ਦੁਨੀਆ ਤੋਂ ਰੁਖਸਤ ਹੋ ਗਿਆ। ਜਸਵਿੰਦਰ ਭੱਲਾ ਜੀ ਦੀ ਪੈਂਹਠ ਸਾਲ ਦੀ ਉਮਰ ਸੀਗੀ। ਉਹਨਾਂ ਨੇ ਆਪਣੀ ਵਧੀਆ ਕਲਾਕਾਰੀ ਨਾਲ ਪੰਜਾਬੀਆਂ ਦੇ ਦਿਲਾਂ ਤੇ ਰਾਜ ਕੀਤਾ ਹੈ। ਉਹ ਪੰਜਾਬੀ ਕਲਾਕਾਰ ਤੇ ਹੋਰ ਕਈ ਉੱਘੇ ਗਾਇਕ ਜਸਵਿੰਦਰ ਸਿੰਘ ਭੱਲਾ ਜੀ ਨੂੰ ਸ਼ਰਧਾਂਜਲੀ ਦੇ ਰਹੇ ਨੇ। ਵਾਹਿਗੁਰੂ ਜੀ ਮਿਹਰ ਕਰਿਓ ਜੀ ਪਰਿਵਾਰ ਤੇ।